ਇਹ ਸੇਵੀਆਂ ਜੀ ਬੱਚਿਆਂ ਵਾਸਤੇ ਬਣਾ ਰਹੇ ਹੈਗੇ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਅੱਜ ਸਵੇਰੇ ਕਹਿ ਕੇ ਗਏ ਸੀ, ਮੰਮੀ ਕੁਛ ਮਿੱਠਾ ਖਾਣ ਨੂੰ ਦਿਲ ਕਰਦਾ ਹੈਗਾ, ਤੇ ਇਸ ਲਈ ਤੁਹਾਨੂੰ ਦਿਖਾਉਣੇ ਆਪਾਂ। ਅੱਜ ਬਣਾ ਰਹੇ ਹਾਂ ਆਪਾਂ ਬੱਚਿਆਂ ਲਈ ਸੇਵੀਆਂ। ਇਹ 10-15 ਮਿੰਟਾਂ ਵਿੱਚ ਬਣ ਜਾਣਗੀਆਂ, ਕਿਉਂਕਿ ਜੀ ਇਹ ਮੈਦੇ ਦੀਆਂ ਸੇਵੀਆਂ ਨੇਗੀਆਂ ਤੇ ਇਹ ਬਹੁਤ ਜਲਦੀ ਬਣਦੀਆਂ, ਬਸ ਇੱਕ ਉਬਾਲੇ 'ਚ ਹੀ ਇਹ ਬਣ ਜਾਂਦੀਆਂ ਨੇਗੀਆਂ। ਜਦੋਂ ਇੱਕ ਉਬਾਲਾ ਆ ਗਿਆ ਨਾ, ਮੈਂ ਇਹਨੂੰ ਹਾਈ ਫਲੇਮ 'ਤੇ ਕਰ ਦਿੰਦੀ ਹਾਂ। ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ ਜੀ। ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਜਦੋਂ ਇਹ ਬਣ ਗਈਆਂ, ਕਸਟਰਡ ਪਾਊਡਰ ਪਾਵਾਂਗੇ ਥੋੜ੍ਹਾ ਜਿਹਾ ਅਤੇ ਉਹਦੇ ਨਾਲ ਹੋਰ ਵੀ ਸਵਾਦਿਸ਼ਟ ਬਣ ਜਾਣਗੀਆਂ। ਇਸ ਤਰ੍ਹਾਂ ਇਹਨਾਂ ਨੂੰ ਇੱਕ ਉਬਾਲਾ ਦੇਵਾਂਗੇ ਅਤੇ ਜਦੋਂ ਬੱਚੇ ਆਉਣਗੇ ਜੀ, ਉਦੋਂ ਇਹ ਠੰਡੀਆਂ ਹੋ ਜਾਣਗੀਆਂ ਅਤੇ ਬੱਚੇ ਮਜ਼ੇ ਨਾਲ ਖਾਣਗੇ। ਇਸ ਤਰ੍ਹਾਂ ਇਹਨੂੰ ਇੱਕ ਉਬਾਲਾ ਦੇ ਲੂੰਗੀ ਮੈਂ ਹੌਲੀ ਹੌਲੀ। ਇਹ ਮੈਦੇ ਦੀਆਂ ਨੇ, ਇਸ ਲਈ ਇਹ ਬਹੁਤ ਜਲਦੀ ਬਣਦੀਆਂ ਨੇਗੀਆਂ। ਆਟੇ ਦੀਆਂ ਨਹੀਂ, ਮੈਦੇ ਦੀਆਂ ਨੇ। ਇਹਦੇ ਵਿੱਚ ਥੋੜ੍ਹਾ ਜਿਹਾ ਕਸਟਰਡ ਪਾਊਡਰ ਪਾਇਆ ਹੋਇਆ ਹੈਗਾ ਬਣਾਉਣ ਵੇਲੇ, ਥੋੜ੍ਹਾ ਜਿਹਾ ਮੈਂ ਮੈਦੇ ਦੇ ਵਿੱਚ ਕਸਟਰਡ ਪਾਊਡਰ ਅਤੇ ਸੂਜੀ ਪਾਈ ਸੀ। ਲਓ ਜੀ, ਹੁਣ ਆਪਾਂ ਇਹ ਕਸਟਰਡ ਪਾਊਡਰ ਬਣਾ ਲਿਆ। ਦੁੱਧ ਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚ ਕਸਟਰਡ ਪਾਊਡਰ ਦਾ ਪਾ ਲਿਆ ਅਤੇ ਆਹ ਵੇਖੋ ਜੀ, ਇੱਕ ਉਬਾਲੇ ਦੇ ਵਿੱਚ ਹੀ ਬਹੁਤ ਵਧੀਆ ਬਣ ਗਈਆਂ ਇਹ ਮੈਦਾ ਸੇਵੀਆਂ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਟਰਡ ਅਤੇ ਨਾਲ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਤੁਸੀਂ ਦੇਖਿਓ, ਇਹਦਾ ਕਲਰ ਵੀ ਬਦਲੀ ਹੋ ਗਿਆ ਹੋਊਗਾ ਅਤੇ ਬਹੁਤ ਵਧੀਆ ਬਣਦੀਆਂ ਨੇਗੀਆਂ। ਇਹ ਕਸਟਰਡ ਪਾਊਡਰ ਨਾਲ ਜੀ ਇਹ ਹੋਰ ਵੀ ਸਵਾਦਿਸ਼ਟ ਬਣ ਜਾਂਦੀਆਂ ਨੇ। ਅਤੇ ਇੱਕ ਉਬਾਲਾ ਇਹਨਾਂ ਨੂੰ ਬਸ ਆਪਾਂ ਕਸਟਰਡ ਪਾਊਡਰ ਪਾ ਕੇ ਦੇਵਾਂਗੇ ਅਤੇ ਫਿਰ ਇਹ ਆਪਣੇ ਖਾਣ ਲਈ ਤਿਆਰ ਨੇ। ਜਿਹੜੇ ਜਿਹੜੇ ਭੈਣ ਭਾਈ ਵੇਖਦੇ ਨੇ, ਸਭ ਨੂੰ ਮੇਰੇ ਵੱਲੋਂ ਸੇਵੀਆਂ ਸ਼ੇਅਰ। ਤੁਸੀਂ ਵੀ ਖਾਓ, ਬਣਾਓ। ਹੁਣ ਇੱਕ ਉਬਾਲਾ ਆ ਜਾਣਾ ਜੀ, ਆ ਗਿਆ ਉਬਾਲਾ। ਫਿਰ ਆਪਾਂ ਇਹਨੂੰ ਬਣ ਕੇ ਤਿਆਰ ਨੇ। ਆ ਦੇਖੋ ਜੀ, ਬਹੁਤ ਜਲਦੀ ਬਣਦੀਆਂ ਨੇ। ਕਿਉਂਕਿ ਹੁਣ ਇਹਨੂੰ ਆਪਾਂ ਜਦੋਂ ਥੱਲੇ ਲਾ ਦਾਂਗੇ ਤਾਂ ਜਿਹੜਾ ਦੁੱਧ ਹੈਗਾ, 10 ਮਿੰਟ ਠੰਡੀਆਂ ਹੋਣ ਹੋਣ 'ਚ ਇਹ ਸਾਰਾ ਦੁੱਧ ਸੋਖ ਲੈਣਗੀਆਂ ਅਤੇ ਬਹੁਤ ਸਵਾਦਿਸ਼ਟ ਬਣਨਗੀਆਂ। ਠੀਕ ਹੈ ਜੀ, ਮਿਲਦੇ ਹਾਂ ਹੋਰ ਕੰਮਾਂ ਦੇ ਵਿੱਚ ਅੱਗੇ। ਪਹਿਲਾਂ ਇਹਨੂੰ ਪਾਵਾਂ ਨਹੀਂ, ਇਹ ਪਾਉਣੀ ਨਹੀਂ। ਖੜੇ ਹੋ ਜਾਓ, ਸ਼ਾਬਾਸ਼ ਸ਼ਾਬਾਸ਼। ਕਰਾਰਾ ਮਾਰ, ਅੱਜ ਇਹਨੂੰ ਕਰਾਰੀ ਪੀੜ ਪੈ ਗਈ। ਲੈ ਬਈ ਰਾਵੀ, ਰਾਵੀ ਨੇ ਖਾਧੀਆਂ ਨਹੀਂ ਬੱਕਲੀਆਂ, ਘੱਟ ਖਾਧੀਆਂ। ਜਦੇ ਤੋਂ ਪੱਟੀਆਂ ਪੁੱਟੀਆਂ ਗਈਆਂ ਨੇ।
ਮੈਂ ਇੰਨਾ ਫਿਰ ਸੁਪਾ ਰੱਖਣ ਕਿਉਂ ਇੰਨਾ ਬੋਲ ਹੁੰਦੇ ਹੋ ਜੀ? ਅੱਜ ਜਮੀ ਨਹੀਂ ਗੋਹਾ ਪਾਉਣਾ। ਕਰ ਲਾ ਕੇ ਸੁੱਟ ਕੇ ਗਏ ਆ। ਮੈਨੂੰ ਤਾਂ ਆਪ ਨਹੀਂ ਲੱਗਦਾ। ਪਰ ਮੈਂ ਹਟਾ ਦੇਣੀ ਹੈ ਗੋਹਾ ਤਾਂ। ਥੋੜਾ ਜਿਹਾ ਇਸੀ ਵਿੱਚ। ਲਾਈਟ ਜਾਇਆ ਕਰੂ, ਫਿਰ ਟੱਪ ਤੇ ਜਨਰੇਟਰ ਚਲਾ ਕੇ ਭਰਨੇ ਪਿਆ ਕਰਨਗੇ। ਚਲ ਹੋਏ ਬਾਹਲਾ ਰੇਤਾ ਹੈ। ਐਡਾ ਕੀ ਕਹੇ। ਚੱਲ। ਸਬਜ਼ੀ ਵਾਲਾ ਵੀ ਲੰਘ ਗਿਆ। ਸਬਜ਼ੀ ਲੈਣੀ ਸੀ। ਲੱਗੇ। ਹਮੇ ਬਹੁਤ ਪਰੇ। ਸਾਰਾ ਤੂੰ ਹੀ ਖਾ। ਲਓ ਜੀ, ਆਪਾਂ ਬਣਾ ਲਈਏ ਸਬਜ਼ੀ ਅੱਜ। ਟਿੰਡੇ ਬਣਾਵਾਂਗੇ ਅੱਜ। ਇਹ ਗਰਮ ਹੈ ਥੋੜਾ ਜਿਹਾ ਪਾਣੀ ਇਹਦੇ ਚ। ਸਬਜ਼ੀ ਨਹੀਂ ਕੋਈ ਮਿਲਦੀ ਜੀ ਚੱਜ ਨਾਲ, ਨਾ ਹੀ ਜੀ ਜਾ ਕਰਦਾ। ਕੱਲ ਛੋਲੂਆ ਬਣਾਇਆ ਸੀਗਾ, ਪਰਸੋਂ ਟਿੰਡੇ, ਚੌਥੇ ਫੇਰ ਛੋਲੂਆ ਸੀ, ਹੁਣ ਅੱਜ ਫੇਰ ਟਿੰਡੇ ਹੈਗੇ। ਕੋਈ ਸਬਜ਼ੀ ਹੈ ਨਹੀਂ ਗੀ ਚੱਜ ਦੀ। ਦਿਲ ਜਾ ਕਰਦਾ ਹੈਗਾ ਵਧੀਆ ਕੋਈ ਸਬਜ਼ੀ ਜਿਹੀ ਹੋਵੇ। ਭਿੰਡੀਆਂ ਹਜੇ ਆ ਚੰਗੀ ਤਰ੍ਹਾਂ ਆਉਣ ਜਿਹੇ ਨਹੀਂ ਲੱਗੀਆਂ, ਭਿੰਡੀਆਂ ਨੂੰ ਦਿਲ ਕਰਦਾ। ਲਓ ਜੀ, ਆਪਣਾ ਤੇਲ ਗਰਮ ਹੋ ਜੇ, ਫਿਰ ਆਪਾਂ ਤੜਕਾ ਲਾਉਣੇ ਹੈਗੇ। ਅਸੀਂ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ ਜ਼ਿਆਦਾ ਤੜਕਿਆਂ ਵਾਸਤੇ, ਤੇ ਤੁਸੀਂ ਵੀ ਸਰ੍ਹੋਂ ਦਾ ਤੇਲ ਹੀ ਵਰਤਿਆ ਕਰੋ, ਬਹੁਤ ਵਧੀਆ ਚੀਜ਼ ਹੁੰਦੀ ਹੈ ਇਹ। ਇਹ ਚੰਗੀ ਤਰ੍ਹਾਂ ਤੇਲ ਗਰਮ ਨਹੀਂ ਹੋਇਆ। ਲਓ ਜੀ, ਥੋੜਾ ਜਿਹਾ ਪਾ ਦਾਂਗੇ ਆਪਾਂ ਜੀਰਾ।
ਤੇ ਨਾਲ ਹੀ ਪਾ ਦਾਂਗੇ ਥੋੜ੍ਹੇ ਜਿਹੇ ਗੰਢੇ। ਸਬਜ਼ੀ ਥੋੜ੍ਹੀ ਹੁੰਦੀ ਹੈ ਸਾਡੀ, ਬੱਚੇ ਘੱਟ ਹੀ ਖਾਂਦੇ ਨੇ। ਚਮਚ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਅਸੀਂ ਲਾਲ ਮਿਰਚ ਘੱਟ ਖਾਂਦੇ ਹਾਂ ਜੀ। 1 ਚਮਚ ਧਨੀਆ ਤੇ ਥੋੜ੍ਹਾ ਜਿਹਾ ਨਮਕ। ਲੂਣ ਮਿਰਚ ਅਸੀਂ ਘੱਟ ਹੀ ਖਾਂਦੇ ਹਾਂ। ਆਪਣਾ ਮਸਾਲਾ ਉਬਲ ਗਿਆ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਿੰਡੇ, ਧੋ ਕੇ ਰੱਖੇ ਹੋਏ ਸੀਗੇ। ਤੇ ਇਹ ਬਣਾਵਾਂਗੇ ਜੀ ਦੁੱਧ ਵਾਲੇ ਟਿੰਡੇ। ਸਬਜ਼ੀ ਆਪਣੀ ਬਣਨੀ ਰੱਖਤੀ ਤੇ ਹੁਣ ਚੱਲੇ ਆ ਧਾਰਾਂ ਕੱਢਣ। ਫੇਰ ਆਪਾਂ ਤੁਹਾਨੂੰ ਅਗਲੇ ਕੰਮ ਦਿਖਾਵਾਂਗੇ, ਧਾਰਾਂ ਕੱਢ ਲਈਏ। ਇਹ ਕਹਿੰਦੀ ਉਹ ਐਂ ਖੁਰਕ ਜਿਹੀ ਕਰਕੇ ਬਰਿਆ ਲੈਂਦੇ ਰੋਜ਼ ਮੈਨੂੰ।
ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। कहूँ फूल राजा ह्वै बैठा, कहूँ सिमट भयो शंकर इकैठा। सगरी सृष्टि दिखाए अचंभव, आदि सरूप सुयंभव। अब रच्छा मेरी तुम करो, सिख उबार असिख संघरो। दुष्ट जिते उठवत उतपाता, सकल मलेच्छ करो रण घाता। जे असिधुज तव सरनी परे, तिनके दुष्ट दुखित ह्वै मरे। पुरख जवन पग परे तिहारे, तिनके तुम संकट सब टारे। जो कल को इक बार ध्याइहै, ताके काल निकट नहिं ऐहै। रच्छा होय ताहि सब काला, दुष्ट अरिष्ट टरें तत्काला। कृपा दृष्टि तन जाहि निहरिहो, ताके ताप तनक में हरिहो। रिद्ध सिद्ध घर मो सब होई, दुष्ट छाह छ्वै सकै न कोई। एक बार जिन तुम्हें संभारा, काल फास ते ताहि उबारा। जिन नर नाम तिहारो कहा, दारिद दुष्ट दोख ते रहा। खड़ग केत मैं शरण तिहारी, आप हाथ दै लेहु उबारी। सरब ठौर मो होहु सहाई, दुष्ट दोख ते लेहु बचाई। कृपा करी हम पर जग माता, ग्रंथ करा पूरन सुभ राता। किलबिख सकल देह को हरता, दुष्ट दोखियन को छै करता। श्री असिधुज जब भए दयाला, पूरन करा ग्रंथ तत्काला। मन बांछित फल पावै सोई, दूख न तिसै ब्यापत कोई। अड़िल। सुनै गुंग जो याहि सु रसना पावई। सुनै मूढ़ चित लाइ चतुरता आवई। दुख दर्द भौ निकट न तिन नर के रहै, हो जो याकी एक बार चौपई को कहै। चौपई। संबत 17 सहस भणिजै, अरध सहस फुन तीन कहिजै। भादरव सुदी अष्टमी रविवारा। तीर सतुद्रव ग्रंथ सुधार। सवैया। पाँय गहे जब ते तुमरे, तब ते कोऊ आँख तरे नहीं आन्यो। राम रहीम पुरान कुरान अनेक कहैं मत एक न मान्यो। सिमृत शास्त्र वेद सब भेद कहैं, हम एक न जान्यो। श्री असिपान कृपा तुमरी कर, मैं न कह्यो सब तोहि बखान्यो। दोहरा। सगल द्वार को छाड़ के गह्यो तुहारो द्वार। बाँहि गहे की लाज अस गोबिंद दास तुहार। आनंद साहिब रामकली महला ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਈ।
ਹਾਂਜੀ, ਅੱਜ ਦਾ ਵਲੌਗ ਸਾਡਾ ਇੱਥੋਂ ਤੱਕ ਹੀ ਹੈਗਾ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਹੌਸਲਾ ਵੱਧਦਾ ਤੇ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈ। ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਬਾਏ ਬਾਏ।